ਅੱਜ ਅਸੀਂ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਆਜ਼ਾਦੀ ਦੇ ਬਾਰੇ ਵਿੱਚ ਸਿੱਖਾਂਗੇ। ਆਓ ਅਸੀਂ ਪੜ੍ਹਦੇ ਹਾਂ ਗਲਾਤੀਆਂ ਦੀ ਕਿਤਾਬ, ਉਹਦਾ ਪੰਜ ਨੰਬਰ ਅਧਿਆਏ ਤੇ ਉਹਦੀ ਇੱਕ ਨੰਬਰ ਪੰਕਤੀ ਦੇ ਵਿੱਚ। ਵਚਨ ਦੇ ਵਿੱਚ ਲਿਖਿਆ, ਆਜ਼ਾਦੀ ਲਈ ਮਸੀਹ ਨੇ ਸਾਨੂੰ ਆਜ਼ਾਦ ਕੀਤਾ, ਇਸ ਲਈ ਦ੍ਰਿੜ ਰਹੋ ਅਤੇ ਗੁਲਾਮੀ ਦੇ ਝੂਲੇ ਹੇਠਾਂ ਮੁੜ ਕੇ ਨਾ ਝੁਕੋ। ਹਾਲੇਲੂਇਆ। ਆਜ਼ਾਦੀ ਲਈ ਮਸੀਹ ਨੇ ਸਾਨੂੰ ਆਜ਼ਾਦ ਕੀਤਾ। ਪ੍ਰਭੂ ਯੀਸੂ ਮਸੀਹ ਜੀ ਨੇ ਸਾਨੂੰ ਆਜ਼ਾਦੀ ਲਈ ਆਜ਼ਾਦ ਕੀਤਾ ਆ। ਬਹੁਤ ਸਾਰੇ ਲੋਕ ਆ ਜਿਹੜੇ ਇੱਕ ਵਾਰੀ ਆਜ਼ਾਦ ਹੋ ਜਾਂਦੇ ਆ, ਪਰ ਫਿਰ ਤੋਂ ਗੁਲਾਮ ਬਣ ਜਾਂਦੇ ਆ। ਜਿੱਦਾਂ ਗੁਲਾਮੀ ਦਾ ਉਹਨਾਂ ਨੂੰ ਚਸਕਾ ਪੈ ਗਿਆ ਹੋਵੇ, ਗੁਲਾਮ ਹੋਣ ਦੀ ਉਹਨਾਂ ਨੂੰ ਆਦਤ ਬਣ ਗਈ ਹੋਵੇ, ਜਾਂ ਇਦਾਂ ਕਹਿ ਲਓ ਕਿ ਗੁਲਾਮੀ ਹੀ ਉਹਨਾਂ ਨੂੰ ਚੰਗੀ ਲੱਗਣ ਲੱਗ ਗਈ ਹੋਵੇ। ਬਹੁਤ ਸਾਰੇ ਲੋਕ ਪਰਮੇਸ਼ਵਰ ਦੇ ਵਿੱਚ ਆਉਂਦੇ ਆ, ਪਾਪਾਂ ਤੋਂ ਤੌਬਾ ਕਰਦੇ ਆ, ਗੁਨਾਹਾਂ ਤੋਂ ਨਜਾਤ ਪਾਉਂਦੇ ਆ, ਉਹ ਮਨ ਵੀ ਤਿਆਰ ਕਰਦੇ ਆ ਕਿ ਉਹ ਆਪਣੀ ਪੁਰਾਣੀ ਇਨਸਾਨੀਅਤ ਚੋਂ ਬਾਹਰ ਨਿਕਲਣ, ਉਹਦੇ ਵਿੱਚ ਵਾਪਸ ਨਾ ਜਾਣ। ਪਰ ਜਿੱਦਾਂ ਜਿੱਦਾਂ ਉਹ ਧਾਰਮਿਕਤਾ ਵਿੱਚ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਪੁਰਾਣੀ ਇਨਸਾਨੀਅਤ ਜਿਹੜੀ ਆ ਉਹ ਚੇਤੇ ਆਉਣ ਲੱਗ ਜਾਂਦੀ ਆ। ਉਹਨਾਂ ਨੂੰ ਬੁਰਾਈ ਵਿੱਚ ਰਹਿ ਕੇ ਜਿਹੜੇ ਉਹਨਾਂ ਨੇ ਕੰਮ ਕੀਤੇ ਆ ਉਹ ਯਾਦ ਆਉਂਦੇ ਤੇ ਉਹਨਾਂ ਦਾ ਦਿਲ ਕਰਦਾ ਵਾਪਸ ਉਹਨਾਂ ਚੀਜ਼ਾਂ ਦੇ ਵਿੱਚ ਮੁੜਨ ਦਾ। ਤੇ ਬਹੁਤ ਸਾਰੇ ਲੋਕ ਵਾਪਸ ਉਹਨਾਂ ਚੀਜ਼ਾਂ ਦੇ ਵਿੱਚ ਮੁੜ ਜਾਂਦੇ ਆ, ਵਾਪਸ ਜਾਦੂ ਟੋਣੇ ਦੇ ਵਿੱਚ ਜਾਣ ਚਲੇ ਜਾਂਦੇ ਆ। ਉੱਥੇ ਹੀ ਆਜ਼ਾਦੀ ਹੈ। ਹਾਲੇਲੂਇਆ। ਪ੍ਰਭੂ ਕੌਣ ਆ? ਆਤਮਾ, ਨਿਰਾਕਾਰ, ਜਿਹਦਾ ਕੋਈ ਉਹਨੂੰ ਕਿਸੇ ਆਕਾਰ ਵਿੱਚ ਨਹੀਂ ਢਾਲਿਆ ਜਾ ਸਕਦਾ, ਉਹਨੂੰ ਕਿਸੇ ਸਮੇਂ ਦੇ ਬੰਧਨ ਵਿੱਚ ਆਉਣ ਦੀ ਜ਼ਰੂਰਤ ਨਹੀਂ ਆ, ਉਹ ਮਨੁੱਖਾਂ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਦੇ ਵਿੱਚ ਨਹੀਂ ਆ। ਪਰ ਉਹਨੇ ਆਪਣੇ ਸਾਮਰਥ ਦੇ ਨਾਲ, ਆਪਣੇ ਹੱਥ ਦੇ ਨਾਲ ਮਨੁੱਖ ਨੂੰ ਬਣਾਇਆ ਤੇ ਮਨੁੱਖ ਦੇ ਲਈ ਕਾਇਨਾਤ ਉਹਨੇ ਜਿਹੜੀ ਆ ਉਹ ਬਣਾਈ ਆ। ਹੁਣ ਉਹ ਪ੍ਰਭੂ ਤਾਂ ਆਤਮਾ ਹੈ, ਔਰ ਜਿੱਥੇ ਕਿਤੇ ਪ੍ਰਭੂ ਦਾ ਆਤਮਾ ਹੈ ਉੱਥੇ ਹੀ ਆਜ਼ਾਦੀ ਹੈ। ਆਜ਼ਾਦੀ ਕਿੱਥੇ ਹੋ ਸਕਦੀ ਹੈ? ਜਿੱਥੇ ਪਰਮੇਸ਼ਵਰ ਦਾ ਆਤਮਾ ਆ। ਅਗਰ ਕੋਈ ਵਾਪਸ ਫਿਰ ਤੋਂ ਪਾਪ ਦੇ ਵਿੱਚ ਚਲਿਆ ਜਾਂਦਾ, ਇਹਦਾ ਮਤਲਬ ਅਜੇ ਪਰਮੇਸ਼ਵਰ ਦਾ ਆਤਮਾ ਉਹਦੇ ਜੀਵਨ ਦੇ ਵਿੱਚ ਕੰਮ ਨਹੀਂ ਕਰ ਰਿਹਾ ਸੀ, ਅਜੇ ਪਰਮੇਸ਼ਵਰ ਦਾ ਆਤਮਾ ਉਹਦੇ ਕੋਲ ਨਹੀਂ ਸੀ, ਪਵਿੱਤਰ ਆਤਮਾ ਦਾ ਵਰਦਾਨ ਅਜੇ ਉਹਦੇ ਉੱਤੇ ਨਹੀਂ ਸੀ।
ਕਿਉਂਕਿ ਜੇਕਰ ਪਵਿੱਤਰ ਆਤਮਾ ਦਾ ਵਰਦਾਨ ਤੁਹਾਡੇ ਉੱਤੇ ਆ, ਪਰਮੇਸ਼ਵਰ ਦਾ ਆਤਮਾ ਤੁਹਾਡੇ ਅੰਦਰ ਆ, ਤਾਂ ਫਿਰ ਤੁਸੀਂ ਗੁਲਾਮੀ ਦੇ ਵਿੱਚ ਨਹੀਂ ਜਾਓਗੇ, ਕਿਉਂਕਿ ਲਿਖਿਆ ਆ, ਕਹਿੰਦਾ ਜਿੱਥੇ ਪ੍ਰਭੂ ਦਾ ਆਤਮਾ ਆ ਉੱਥੇ ਹੀ ਆਜ਼ਾਦੀ ਹੈ। ਹਾਲੇਲੂਇਆ। ਅਗਰ ਤੁਹਾਡੇ ਅੰਦਰ ਪਰਮੇਸ਼ਵਰ ਦਾ ਆਤਮਾ ਆ ਤਾਂ ਫਿਰ ਕੋਈ ਜਿੱਦਾਂ ਦੀਆਂ ਮਰਜ਼ੀ ਗੱਲਾਂ ਕਰੇ, ਉਹ ਆਪਣੀਆਂ ਗੱਲਾਂ ਦੇ ਜਾਲ 'ਚ ਤੁਹਾਨੂੰ ਫਸਾ ਨਹੀਂ ਸਕਦਾ, ਕਿਉਂਕਿ ਪਰਮੇਸ਼ਵਰ ਦਾ ਆਤਮਾ ਕੀ ਦਿੰਦਾ ਆ? ਆਜ਼ਾਦੀ ਦਿੰਦਾ ਆ। ਫਿਰ ਕੋਈ ਜਣਾ ਤੁਹਾਡੇ ਸਾਹਮਣੇ ਬਹਿ ਕੇ ਜੰਤਰ ਮੰਤਰ ਟਾਣੂ ਟੂਣੇ ਜੋ ਵੀ ਆ ਉਹ ਕਰੀ ਜਾਵੇ, ਤੁਹਾਨੂੰ ਉਹ ਆਪਣੇ ਚੁੰਗਲ 'ਚ ਨਹੀਂ ਫਸਾ ਸਕਦਾ, ਉਹ ਜਾਦੂ ਟੋਣੇ ਦੀ ਸ਼ਕਤੀ ਵਿੱਚ ਤੁਹਾਨੂੰ ਨਹੀਂ ਫਸਾ ਸਕਦਾ। ਕਿਉਂ? ਕਿਉਂਕਿ ਪਰਮੇਸ਼ਵਰ ਦਾ ਆਤਮਾ ਤੁਹਾਡੇ ਅੰਦਰ ਆ। ਜਿੱਥੇ ਕਿਤੇ ਪਰਮੇਸ਼ਵਰ ਦਾ ਆਤਮਾ ਆ ਉਹ ਕੀ ਦਿੰਦਾ ਆ? ਆਜ਼ਾਦੀ ਦਿੰਦਾ ਆ। ਫਿਰ ਕੋਈ ਸਮੱਸਿਆ ਤੁਹਾਡੇ ਉੱਤੇ ਹਾਵੀ ਨਹੀਂ ਹੋ ਸਕਦੀ, ਕੋਈ ਸਮੱਸਿਆ ਤੁਹਾਨੂੰ ਗੁਲਾਮ ਨਹੀਂ ਬਣਾ ਸਕਦੀ, ਕੋਈ ਬੁਰੀ ਆਦਤ ਤੁਹਾਨੂੰ ਗੁਲਾਮ ਨਹੀਂ ਬਣਾ ਸਕਦੀ, ਤੁਸੀਂ ਹਨੇਰੇ ਦੇ ਗੁਲਾਮ ਨਹੀਂ ਹੋ ਸਕਦੇ, ਕਿਉਂਕਿ ਪਰਮੇਸ਼ਵਰ ਦਾ ਆਤਮਾ ਤੁਹਾਡੇ ਅੰਦਰ ਆ। ਪਰਮੇਸ਼ਵਰ ਦਾ ਆਤਮਾ ਆਜ਼ਾਦੀ ਦਿੰਦਾ ਆ। ਹਾਲੇਲੂਇਆ। ਫਿਰ ਤੁਸੀਂ ਆਜ਼ਾਦ ਆ। ਪਰ ਅਗਰ ਅੱਜ ਵੀ ਤੁਹਾਨੂੰ ਨੇਕ ਕੰਮ ਕਰਨ ਤੋਂ ਡਰ ਲੱਗਦਾ ਆ, ਅਗਰ ਅੱਜ ਵੀ ਤੁਹਾਨੂੰ ਪ੍ਰਾਰਥਨਾ ਕਰਨ ਤੋਂ ਡਰ ਲੱਗਦਾ ਆ, ਸ਼ਰੇਆਮ ਤੁਹਾਨੂੰ ਮਸੀਹ ਦਾ ਇਕਰਾਰ ਕਰਨ ਤੋਂ ਡਰ ਲੱਗਦਾ ਆ, ਅਗਰ ਤੁਹਾਨੂੰ ਮਸੀਹੀ ਚਾਲ ਚੱਲਣ ਅਪਣਾਉਣ ਦੇ ਵਿੱਚ ਸ਼ਰਮ ਆਉਂਦੀ ਆ, ਇਹਦਾ ਮਤਲਬ ਅਜੇ ਤੁਸੀਂ ਗੁਲਾਮੀ ਦੇ ਬੰਧਨਾਂ ਦੇ ਵਿੱਚ ਹੋ। ਇਹਦਾ ਮਤਲਬ ਅਜੇ ਤੱਕ ਤੁਹਾਡੀਆਂ ਸੋਚਾਂ ਆਜ਼ਾਦ ਨਹੀਂ ਹੋਈਆਂ, ਇਹ ਸੋਚਾਂ ਕਿਸੇ ਹੋਰ ਚੀਜ਼ ਦੀ ਗ੍ਰਿਫਤ ਦੇ ਵਿੱਚ ਆ, ਅਜੇ ਇਹਨਾਂ ਸੋਚਾਂ ਦੇ ਉੱਤੇ ਹੋਰ ਕਿਸੇ ਚੀਜ਼ ਦਾ ਕਬਜ਼ਾ ਆ। ਪਰ ਜਿੱਦਣ ਤੁਹਾਡੇ ਅੰਦਰ ਪਰਮੇਸ਼ਵਰ ਦਾ ਆਤਮਾ ਆ ਗਿਆ, ਤੁਸੀਂ ਐਨ ਆਜ਼ਾਦ ਹੋ ਜਾਣਾ। ਉਦਣ ਤੁਹਾਨੂੰ ਜੀਣ ਦਾ ਸਵਾਦ ਆ ਜਾਣਾ, ਉਦਣ ਤੁਹਾਨੂੰ ਜੀਣ ਦਾ ਆਨੰਦ ਆ ਜਾਣਾ, ਉਦਣ ਤੁਹਾਨੂੰ ਪਤਾ ਲੱਗੂ ਆਜ਼ਾਦੀ ਹੈ ਕੀ। ਉਦਣ ਤੁਹਾਨੂੰ ਸ਼ਰਮ ਨਹੀਂ ਆਉਣੀ ਕਿ ਕੋਈ ਤੁਹਾਨੂੰ ਕਹਿੰਦਾ ਲੈ ਇਹਨੇ ਧਰਮ ਬਦਲ ਲਿਆ। ਧਰਮ ਕੋਈ ਬਦਲੇ ਜਾਣ ਵਾਲੀ ਚੀਜ਼ ਨਹੀਂ ਆ। ਧਰਮ ਕੋਈ ਕੱਪੜਾ ਲੀੜਾ ਥੋੜੀ ਆ ਜਦੋਂ ਮਰਜ਼ੀ ਕੋਈ ਬਦਲ ਲੇ। ਜਦ ਪਰਮੇਸ਼ਵਰ ਇੱਕ ਆ ਤਾਂ ਧਰਮ ਵੱਖਰੇ ਕਿੱਦਾਂ ਹੋ ਸਕਦੇ ਆ? ਅਗਰ ਅੱਜ ਵੀ ਤੁਹਾਨੂੰ ਲੱਗਦਾ ਆ ਕਿ ਪਰਮੇਸ਼ਵਰ ਇੱਕ ਆ ਪਰ ਉਹਦੇ ਧਰਮ ਵੱਖਰੇ ਆ, ਫਿਰ ਵੀ ਤੁਸੀਂ ਗੁਲਾਮ ਹੋ। ਫਿਰ ਵੀ ਇਹਦਾ ਮਤਲਬ ਤੁਹਾਡੇ ਉੱਤੇ ਕਿਸੇ ਹੋਰ ਚੀਜ਼ ਦਾ ਕਬਜ਼ਾ ਆ ਜਿਹੜੀਆਂ ਤੁਹਾਡੀਆਂ ਸੋਚਾਂ ਨੂੰ ਆਜ਼ਾਦ ਨਹੀਂ ਹੋਣ ਦਿੰਦੀ। ਅਗਰ ਤੁਹਾਨੂੰ ਅੱਜ ਵੀ ਚੰਗਾ ਕੰਮ ਕਰਨ ਲੱਗਿਆ ਸੰਗ ਆਉਂਦੀ ਆ, ਕਿਸੇ ਦੇ ਸਾਹਮਣੇ ਹਾਲੇਲੂਇਆ ਕਹਿਣ ਲੱਗਿਆ ਸੰਗ ਆਉਂਦੀ ਆ, ਜੈ ਮਸੀਹ ਦੀ ਕਹਿਣ ਲੱਗਿਆ ਸੰਗ ਆਉਂਦੀ ਆ, ਯਿਸੂ ਮਸੀਹ ਦਾ ਨਾਮ ਲੈਣ ਲੱਗਿਆ ਸੰਗ ਆਉਂਦੀ ਆ, ਪਵਿੱਤਰ ਬਾਈਬਲ ਨੂੰ ਹੱਥ ਵਿੱਚ ਫੜਨ ਲੱਗਿਆ ਸੰਗ ਆਉਂਦੀ ਆ, ਪਰ ਸ਼ਰਾਬ ਦੀ ਮੇਜ਼ ਤੇ ਬਹਿਣ ਲੱਗਿਆ ਸੰਗ ਨਹੀਂ ਆਉਂਦੀ, ਧੀਆਂ ਭੈਣਾਂ ਨੂੰ ਨੱਚਦੇ ਦੇਖਣ ਲੱਗਿਆ ਸੰਗ ਨਹੀਂ ਆਉਂਦੀ।
ਆਉਂਦੀ, ਟੈਲੀਵਿਜ਼ਨ ਦੇ ਉੱਤੇ ਗੰਦੀਆਂ ਮੰਦੀਆਂ ਚੀਜ਼ਾਂ ਦੇਖਣ ਤੋਂ ਸੰਗ ਨਹੀਂ ਆਉਂਦੀ, ਗੰਦਾ ਸੰਗੀਤ ਘਰ ਵਿੱਚ ਚਲਾਉਣ ਤੋਂ ਸੰਗ ਨਹੀਂ ਆਉਂਦੀ, ਤਾਂ ਫਿਰ ਤੁਸੀਂ ਹਾਲੇ ਪਰਮੇਸ਼ਵਰ ਦੇ ਆਤਮਾ ਤੋਂ ਕੋਹਾਂ ਦੂਰ ਹੋ, ਅਜੇ ਤੁਸੀਂ ਗੁਲਾਮੀ ਦੇ ਵਿੱਚ ਹੀ ਹੋ। ਕਿਉਂਕਿ ਜਿੱਦਣ ਪਰਮੇਸ਼ਵਰ ਦਾ ਆਤਮਾ ਤੁਹਾਡੇ ਜੀਵਨ ਦੇ ਵਿੱਚ ਪ੍ਰਵੇਸ਼ ਕਰ ਗਿਆ, ਤੁਹਾਨੂੰ ਉਦਣ ਆਜ਼ਾਦੀ ਮਿਲਣੀ ਆ। ਔਰ ਫਿਰ ਜਿੱਦਣ ਤੁਹਾਨੂੰ ਆਜ਼ਾਦੀ ਮਿਲ ਗਈ, ਤੁਹਾਨੂੰ ਉਦਣ ਪਤਾ ਲੱਗਣਾ ਕਿ ਖੁੱਲ ਕੇ ਸਾਹ ਕਿੱਦਾਂ ਆਉਂਦਾ ਆ। ਉਦਣ ਤੁਹਾਨੂੰ ਫੀਲ ਹੋਣਾ ਕਿ ਆਜ਼ਾਦੀ ਹੁੰਦੀ ਕੀ ਆ। ਜਦੋਂ ਤੁਸੀਂ ਅਜੇ ਵੀ ਦੂਜਿਆਂ ਤੋਂ ਝੁੰਡ ਕੱਢ ਕੇ ਕਿ ਕਿਤੇ ਨੂੰ ਪਤਾ ਨਾ ਲੱਗ ਜਵੇ ਇਹ ਗਿਰਜੇ ਨੂੰ ਜਾ ਰਹੀ ਹੈ, ਚਰਚ ਨੂੰ ਜਾ ਰਹੀ ਆ, ਹੱਲੇ ਵੀ ਝੂਠ ਬੋਲ ਕੇ ਮੈਂ ਅਫਸੋਸ ਕਰਨ ਚੱਲੀ ਆ, ਮੈਂ ਦਵਾਈ ਲੈਣ ਚੱਲੀ ਆ, ਮੈਂ ਕੰਮ ਨੂੰ ਚੱਲੀ ਆ ਕਹਿ ਕੇ ਆਉਣਾ ਪੈਂਦਾ, ਹੱਲੇ ਤੁਹਾਨੂੰ ਕੋਈ ਆਜ਼ਾਦੀ ਦਾ ਆਨੰਦ ਨਹੀਂ ਆ। ਜਿੱਦਣ ਤੁਹਾਡੇ ਅੰਦਰੋਂ ਇਹ ਚੀਜ਼ਾਂ ਨਿਕਲ ਗਈਆਂ, ਡਰ ਨਿਕਲ ਗਿਆ, ਉਦਣ ਤੁਸੀਂ ਆਜ਼ਾਦ ਹੋ। ਅਸਲੀ ਆਨੰਦ ਤੁਹਾਨੂੰ ਪਰਮੇਸ਼ਵਰ ਦੇ ਮੰਨਣ ਦਾ ਉਦਣ ਆਉਣਾ ਆ। ਉਸ ਤੋਂ ਪਹਿਲਾਂ ਅਜੇ ਤੁਸੀਂ ਗੁਲਾਮ ਹੋ। ਤੇ ਯਾਦ ਰੱਖਿਓ, ਪਰਮੇਸ਼ਵਰ ਨੇ ਸਾਨੂੰ ਡਰ ਦਾ ਨਹੀਂ, ਦਲੇਰੀ ਦਾ ਆਤਮਾ ਦਿੱਤਾ ਆ। ਹਾਲੇਲੂਇਆ। ਜਿਹਦੇ ਅੰਦਰ ਡਰ ਆ ਨਾ, ਮਨੁੱਖਾਂ ਦਾ ਡਰ, ਬੇਇੱਜ਼ਤੀ ਹੋਣ ਦਾ ਡਰ, ਉਹ ਅਜੇ ਗੁਲਾਮੀ ਵਿੱਚ ਹੀ ਆ। ਇੱਕੋ ਹੀ ਡਰ ਆਪਣੇ ਜੀਵਨ ਦੇ ਵਿੱਚ ਰੱਖੋ, ਪਰਮੇਸ਼ਵਰ ਦਾ ਡਰ। ਹਾਲੇਲੂਇਆ। ਕਿਉਂਕਿ ਉਹਦਾ ਡਰ ਸਾਨੂੰ ਅਕਲ ਦਿੰਦਾ ਆ, ਉਹਦਾ ਡਰ ਸਾਨੂੰ ਜੀਵਨ ਦਿੰਦਾ ਆ, ਉਹਦਾ ਡਰ ਹੀ ਸਾਨੂੰ ਆਜ਼ਾਦੀ ਦਿੰਦਾ ਆ। ਹਾਲੇਲੂਇਆ। ਜੀਵਨ ਦੇ ਵਿੱਚ ਇੱਕੋ ਹੀ ਡਰ ਕਾਫੀ ਆ, ਤੇ ਜਿਹਦੇ ਅੰਦਰ ਉਹਦਾ ਡਰ ਆ, ਫਿਰ ਉਹ ਪਾਪ ਵੀ ਨਹੀਂ ਕਰਦਾ। ਜਿਹਦੇ ਅੰਦਰ ਉਹਦਾ ਡਰ ਆ, ਉਹ ਕਿਸੇ ਦੀ ਧੀ ਭੈਣ ਨੂੰ ਗਲਤ ਨਜ਼ਰ ਨਾਲ ਵੀ ਨਹੀਂ ਦੇਖਦਾ। ਜਿਹਦੇ ਅੰਦਰ ਉਹਦਾ ਡਰ ਆ, ਉਹ ਲੜਾਈ ਝਗੜਿਆਂ ਦੇ ਚੱਕਰ ਵਿੱਚ ਵੀ ਨਹੀਂ ਪੈਂਦਾ। ਜਿਹਦੇ ਅੰਦਰ ਉਹਦਾ ਡਰ ਆ, ਉਹ ਕਿਸੇ ਨੂੰ ਮਾੜਾ ਵੀ ਨਹੀਂ ਕਹਿੰਦਾ। ਜਿਹਦੇ ਅੰਦਰ ਉਹਦਾ ਡਰ ਆ, ਉਹ ਕਿਸੇ ਦੇ ਰਾਹ ਦੀ ਰੁਕਾਵਟ ਨਹੀਂ ਬਣਦਾ। ਜਿਹਦੇ ਅੰਦਰ ਉਹਦਾ ਡਰ ਆ, ਉਹ ਕਿਸੇ ਵਿਧਵਾ ਦਾ ਹੱਕ ਨਹੀਂ ਖੋਹ ਕੇ ਖਾਂਦਾ। ਜਿਹਦੇ ਅੰਦਰ ਉਹਦਾ ਡਰ ਆ, ਉਹ ਕਿਸੇ ਯਤੀਮ ਦੀ ਜ਼ਮੀਨ ਦੇ ਉੱਤੇ ਕਬਜ਼ਾ ਨਹੀਂ ਕਰਦਾ। ਉਹਦਾ ਡਰ ਇਨਸਾਨ ਨੂੰ ਇਨਸਾਨ ਬਣਾਉਂਦਾ ਆ। ਹਾਲੇਲੂਇਆ। ਇਸ ਲਈ ਉਹਦਾ ਹੀ ਡਰ ਆਪਣੇ ਅੰਦਰ ਰੱਖੋ। ਉਹਦਾ ਡਰ ਤੁਹਾਨੂੰ ਤੁਹਾਡੇ ਰਿਸ਼ਤਿਆਂ ਵਿੱਚ ਰਹਿਣ ਦੀ ਮਰਿਆਦਾ ਸਿਖਾਉਂਦਾ ਆ। ਇਨਸਾਨਾਂ ਦੇ ਡਰ ਦੇ ਨਾਲੋਂ ਪਰਮੇਸ਼ਵਰ ਦਾ ਡਰ ਮੰਨਣਾ ਜਿਹੜਾ ਆ, ਉਹ ਭਲਾ ਆ। ਹਾਲੇਲੂਇਆ। ਆਓ ਦੇਖਦੇ ਹਾਂ ਯੋਹੰਨਾ ਦੀ ਕਿਤਾਬ, ਉਹਦਾ ਅੱਠ ਨੰਬਰ ਅਧਿਆਇ, ਉਹਦੀ ਬੱਤੀ ਨੰਬਰ ਪੰਕਤੀ। ਇੱਥੇ ਵਚਨ ਦੇ ਵਿੱਚ ਲਿਖਿਆ, ਅਰ ਸੱਚਾਈ ਨੂੰ ਜਾਣੋਗੇ ਅਤੇ ਸੱਚਾਈ ਤੁਹਾਨੂੰ ਆਜ਼ਾਦ ਕਰੇਗੀ। ਅਗਰ ਆਜ਼ਾਦੀ ਦੇ ਵਿੱਚ ਆਉਣਾ ਆ ਤੇ ਫਿਰ ਸੱਚਾਈ ਨੂੰ ਜਾਣਨਾ ਬਹੁਤ ਜ਼ਰੂਰੀ ਆ। ਅੱਜ ਬਹੁਤ ਸਾਰੇ ਲੋਕ ਆ ਜਿਹੜੇ ਚੀਜ਼ਾਂ ਨੂੰ ਪੜ੍ਹਦੇ ਵੀ ਆ, ਸੁਣਦੇ ਵੀ ਆ, ਪਰ ਉਹ ਜੋ ਪੜ੍ਹ ਰਹੇ ਨਾ ਉਹਨਾਂ ਨੂੰ ਉਸ ਉਸ ਚੀਜ਼ ਦੀ ਸੱਚਾਈ ਦਾ ਪਤਾ ਆ, ਨਾ ਜੋ ਸੁਣ ਰਹੇ ਨਾ ਉਹਦੀ ਸੱਚਾਈ ਦਾ ਪਤਾ। ਜਦ ਤੱਕ ਤੁਹਾਨੂੰ ਕਿਸੇ ਚੀਜ਼ ਦੀ ਸੱਚਾਈ ਦਾ ਨਹੀਂ ਪਤਾ, ਉਦੋਂ ਤੱਕ ਤੁਸੀਂ ਉਹਨੂੰ ਸਮਝ ਨਹੀਂ ਸਕੋਗੇ। ਔਰ ਵਚਨ ਵਿੱਚ ਲਿਖਿਆ, ਸੱਚਾਈ ਨੂੰ ਜਾਣੋ, ਸੱਚਾਈ ਤੁਹਾਨੂੰ ਆਜ਼ਾਦ ਕਰੇਗੀ। ਜਦੋਂ ਤੱਕ ਇੱਕ ਚਮਕਣ ਵਾਲੀ ਹਰੇਕ ਚੀਜ਼ ਨੂੰ ਤੁਸੀਂ ਸੋਨਾ ਸਮਝੋਗੇ, ਤੁਸੀਂ ਆਜ਼ਾਦ ਨਹੀਂ ਆ, ਕਿਉਂਕਿ ਤੁਸੀਂ ਇੱਕ ਵਹਿਮ ਦੇ ਵਿੱਚ ਆ। ਤੁਹਾਨੂੰ ਲੱਗਦਾ ਕਿ ਉਹ ਬਹੁਤ ਸਾਰਾ ਸੋਨਾ ਆ, ਪਰ ਲੋੜ ਪੈਣ ਤੇ ਉਹ ਪਿੱਤਲ ਵੀ ਹੋ ਸਕਦਾ ਜਿਹੜਾ ਚੰਗੇ ਤਰੀਕੇ ਨਾਲ ਮਾਂਜਿਆ ਹੋਇਆ ਹੋਵੇ। ਤੇ ਫਿਰ ਜਦੋਂ ਤੁਹਾਡਾ ਉਹ ਭੁਲੇਖਾ ਟੁੱਟੂਗਾ, ਫਿਰ ਤੁਹਾਨੂੰ ਬਹੁਤ ਠੋਕਰ ਲੱਗੂਗੀ। ਪਰ ਜੇ ਤੁਹਾਨੂੰ ਪਹਿਲਾਂ ਹੀ ਪਤਾ ਆ ਕਿ ਉਹ ਪਿੱਤਲ ਆ, ਤੇ ਤੁਹਾਨੂੰ ਲੋੜ ਵੇਲੇ ਜੋ ਚਾਹੀਦਾ ਤੁਸੀਂ ਉਹਦਾ ਇੰਤਜ਼ਾਮ ਪਹਿਲਾਂ ਹੀ ਕਰ ਲਓਗੇ। ਹਾਲੇਲੂਇਆ। ਸੱਚਾਈ ਦਾ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਵਚਨ ਦੇ ਵਿੱਚ ਲਿਖਿਆ, ਪ੍ਰਭੂ ਯੀਸੂ ਮਸੀਹ ਜੀ ਨੇ ਕਿਹਾ, ਰਾਹ, ਸੱਚਾਈ ਤੇ ਜੀਵਨ ਮੈਂ ਹਾਂ। ਇਸ ਲਈ ਸੱਚਾਈ ਨੂੰ ਜਾਣੋ, ਕਿਉਂਕਿ ਪਰਮੇਸ਼ਵਰ ਸੱਚਾਈ ਆ। ਹਾਲੇਲੂਇਆ। ਯੀਸੂ ਮਸੀਹ ਸੱਚ ਆ। ਹਾਲੇਲੂਇਆ। ਯੀਸੂ ਮਸੀਹ ਕੋਈ ਮਿਥਿਹਾਸ ਨਹੀਂ ਆ, ਇਤਿਹਾਸ ਆ।